ਅੱਜ ਬਣਾਉਣ ਲੱਗੇ ਆਪਾਂ ਮਹਾਰਾਜਾ ਪੀਜ਼ਾ। ਕਿਹੜਾ ਪੀਜ਼ਾ? ਮਹਾਰਾਜਾ ਪੀਜ਼ਾ। ਪੀਜ਼ੇ ਤੇ ਬੜੇ ਖਾਧੇ ਹੋਣਗੇ, ਪਰ ਡੋਮੀਨੋਜ਼ ਦੇ ਨਾਲ ਦਾ ਪੀਜ਼ੇ ਬੜੇ ਮਿਲਦੇ, ਪਰ ਇਹਦੇ ਨਾਲ ਦਾ ਪੀਜ਼ਾ ਇੱਥੇ ਮਿਲੂਗਾ। ਇਹ ਪਾ ਤਾ ਆਪਾਂ ਪਿਆਰ। ਕੀ ਪਾਇਆ? ਪਿਆਰ। ਆ ਗਿਆ ਹੀਰਾ, ਸ਼ਾ ਗਿਆ ਹੀਰਾ। ਚੀਜ਼ ਦੀ ਤਾਂ ਆਪਾਂ ਕਰ ਦਾਂਗੇ ਬਾਰਿਸ਼। ਇਹ ਇਕੱਲਾ ਵੀਡੀਓ ਤੇ ਨਹੀਂ ਪੈਣ ਦਿਆ, ਆਓਗੇ ਤਾਂ ਵੀ ਇੰਨਾ ਹੀ ਮਿਲਣਾ। ਕੈਮਰਾ ਲਾਗੇ ਲਿਆ ਕੇ ਚੈੱਕ ਕਰੋ। ਇਹ ਆ ਮਹਾਰਾਜਾ ਲੋਡੀਜ਼ ਪੀਜ਼ਾ।
अरे हमारा पनीर, ये आ गया हमारे गाइस, ये आ गया हमारे पनीर। बस, कितने सरदार जी, कितने डालेंगे? भरपूर मुट्ठी भर डालेंगे। अरे सरदार जी, आए ही नहीं अभी तक। लाल लाल ही है। अरे मुझे थोड़ा दिख रहा है यार, मेरा हाइट में ऊंचा तो वो है।
ਮੈਡਮ ਤੇ ਪੀਜ਼ੇ ਨੂੰ ਬੇਤਾਬ ਹੋ ਰਹੇ, ਮੈਡਮ ਵੱਲ ਕੈਮਰਾ ਬਣਾਓ, ਉਧਰ ਘੁਮਾਓ ਜਰਾ। ਮੈਡਮ ਸਾਡੀ ਬੇਤਾਬ ਹੋ ਰਹੇ ਪੀਜ਼ੇ ਖਾਣ ਨੂੰ। ਕਹਿੰਦੇ ਪੀਜ਼ਾ ਖਾਣਾ ਤੇ ਸਿਰਫ ਹੀਰੇ ਦੇ ਖਾਣਾ ਵਾ।
पनीर कब आएगा?
पनीर आ रहा है बस अभी।
ਪਨੀਰ ਵਾਲਾ।
अब हम इंतजार करेंगे। ये देखो, पनीर काटना गाइस चालू हो गया।
ਕਿਹੜੀ ਚੀਜ਼ ਜਿਹੜੀ ਨਹੀਂ ਪੈਂਦੀ? ਪਿਆਜ਼ ਇਹ ਚ ਪੈ ਗਿਆ, ਪਨੀਰ ਇਹ ਚ ਪੈ ਗਿਆ, ਮਸ਼ਰੂਮ ਇਹ ਚ ਪੈ ਗਿਆ, ਓਲਿਵ ਇਹ ਚ ਪੈ ਗਏ। ਇਹ ਇਕੱਲੇ ਵੀਡੀਓ 'ਚ ਨਹੀਂ ਪੈਂਦੇ, ਅਸਲ 'ਚ ਵੀ ਪੈਂਦੇ ਨੇ। ਇਹ 200 ਰੁਪਏ ਦਾ ਪੀਜ਼ਾ ਆ। ਇਹ ਚੱਲਾ ਹੁਣ ਪਿਆਰ ਦਾ ਨਿੱਘ ਲੈਣ। ਕੀ ਲੈਣ ਚੱਲਾ? ਨਿੱਘ ਲੈਣ ਚੱਲਾ।